ਹਾਂਜੀ ਪਿਆਰਿਓ, ਅੱਜ ਐਤਵਾਰ ਹੈ, ਨਵੰਬਰ 2024। ਗੁਰੂ ਨਾਨਕ ਸਿੱਖ ਸਭਾ ਇੰਕ ਵੱਲੋਂ ਹਰ ਐਤਵਾਰ ਵਾਂਗੂ ਅੱਜ ਵੀ ਅਸੀਂ ਜੁੜੇ ਹਾਂ ਤੇ ਲੜੀਦਾਰ ਵਿਚਾਰ ਚੱਲ ਰਹੀ ਹੈ, ਜਾਂ ਕਹਿ ਸਕਦੇ ਹਾਂ ਕਿ ਲੜੀਦਾਰ ਗੁਰੂ ਜੀ ਦੇ ਹੁਕਮਨਾਮਿਆਂ ਦੀ ਅਸੀਂ ਜਿੰਨੀ ਮੱਤ ਬੁੱਧ ਮਿਲੀ ਹੈ ਉਹਦੇ ਅਨੁਸਾਰ ਵਿਆਖਿਆ ਕਰ ਰਹੇ ਹਾਂ, ਪੜ੍ਹ ਰਹੇ ਹਾਂ, ਸਿੱਖ ਰਹੇ ਹਾਂ। ਤੇ ਉਹ ਪਾਠ ਵੀ ਮੇਰਾ ਤਿਆਰ ਹੈ ਪੂਰਾ, ਪਰ ਰਾਤੀ 9:10 ਤੋਂ ਲੈ ਕੇ 1:30-2 ਵਜੇ ਤੱਕ ਦਾਸ ਵੀ ਕੰਮ ਤੇ ਸੀ ਤੇ ਵੱਡੇ ਵੀਰ ਜੀ ਨਾਲ ਵਿਚਾਰ ਹੁੰਦੀ ਰਹੀ। ਤੇ ਵਿਚਾਰ ਇਹ ਸੀ ਕਿ ਜਿਸ ਪੁਸਤਕ ਨੂੰ ਆਧਾਰ ਬਣਾ ਕੇ ਹੁਕਮਨਾਮਿਆਂ ਦਾ ਅਧਿਐਨ ਅਸੀਂ ਕਰ ਰਹੇ ਸੀ, ਉਹ 1967 ਵਿੱਚ ਡਾਕਟਰ ਗੰਡਾ ਸਿੰਘ ਜੀ ਵੱਲੋਂ ਛਪੀ ਤੇ ਪੰਜਾਬੀ ਯੂਨੀਵਰਸਿਟੀ ਵੱਲੋਂ ਛਪੀ ਤੇ ਡਾਕਟਰ ਗੰਡਾ ਸਿੰਘ ਜੀ ਉਹਦੇ ਲਿਖਾਰੀ ਨੇ ਉਹ ਸੀ। ਪਰ ਹੁਣੇ-ਹੁਣੇ ਬੜੀ ਵਧੀਆ ਗੱਲ ਹੈ, ਜਿਹਨੂੰ ਕਹਿੰਦੇ ਨੇ ਕਿ ਖੁਸ਼ਖਬਰੀ, ਕਿ ਡਾਕਟਰ ਅਨੁਰਾਗ ਸਿੰਘ ਜੀ ਨੇ ਇੱਕ ਪੁਸਤਕ ਛਾਪੀ ਹੈ ਜਿਸ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਹੁਕਮਨਾਮੇ ਇਕੱਲੇ ਉਹਨਾਂ ਨੇ ਛਾਪੇ ਹਨ। ਤੇ ਉਹਨਾਂ ਦੀ ਵਾਧਾ ਇਹ ਹੋ ਗਿਆ ਕਿ ਉਹਨਾਂ ਦੀ ਪੁਸਤਕ ਹੋਰ ਵਧੀਆ ਹੋਣੀ ਚਾਹੀਦੀ ਹੈ, ਕਿਉਂਕਿ ਮੈਂ ਅਜੇ ਦੇਖੀ ਨਹੀਂ। ਉਹ ਕਰੀਬ ਉਸ ਤੋਂ ਕਹਿ ਸਕਦੇ ਹਾਂ ਕਿ 60 ਬਰਖ ਬਾਅਦ ਵਿੱਚ ਛਪੀ ਹੈ, ਨਵੀਂ ਵਿਧੀ ਨਾਲ ਛਪੀ ਹੈ। ਤੇ ਉਹਦੇ ਵਿੱਚ ਗੁਰੂ ਤੇਗ ਬਹਾਦਰ ਜੀ ਦੇ ਹੁਕਮਨਾਮੇ ਇੱਕ ਤੇ ਗਿਣਤੀ ਵਿੱਚ ਜ਼ਿਆਦਾ ਹਨ, ਉਹਨਾਂ ਦੀ ਪੁਸਤਕ ਨਾਲੋਂ ਵੱਧ ਗਏ 5-7 ਹੁਕਮਨਾਮੇ। ਤੇ ਦੂਜੀ ਗੱਲ ਇਹ ਹੈ ਕਿ ਉਹ ਰੰਗਦਾਰ ਹਨ। ਤੇ ਫਿਰ ਮੈਂ ਬੜਾ ਚਿਰ ਸੋਚਿਆ ਵੀ ਅੱਜ ਮੈਂ ਚੱਲ ਅਗਲਾ ਪਾਠ ਕਰ ਦੇਣਾ, ਤੇ ਫਿਰ ਮੈਨੂੰ ਇਹ ਲੱਗਾ ਬਈ ਨਹੀਂ, ਕਿਉਂਕਿ ਜਿਹੜੇ ਰੰਗਦਾਰ ਹੁਕਮਨਾਮੇ ਹੁੰਦੇ ਹਨ ਉਹਨਾਂ ਵਿੱਚ ਜੋ ਰੰਗਦਾਰ ਕੋਈ ਵੀ ਚੀਜ਼ ਹੋਵੇ, ਕੋਈ ਲਿਖਤ ਹੋਵੇ ਨਾ ਰੰਗਦਾਰ, ਔਰ ਇਹ ਗੱਲ 2018 ਵਿੱਚ ਮੈਂ ਦੇਖੀ ਸੀ ਜਦੋਂ ਪੰਜਾਬ ਡਿਜੀਟਲ ਲਾਇਬ੍ਰੇਰੀ ਵਿੱਚੋਂ ਮੈਂ ਦੋਵੇਂ ਕਾਪੀਆਂ ਦੇਖੀਆਂ, ਨਕਲਾਂ ਰੰਗਦਾਰ ਵੀ ਤੇ ਦੂਜੀ ਵੀ, ਤੇ ਜਿਹੜੀ ਕਾਲੀ ਚਿੱਟੀ ਹੁੰਦੀ ਹੈ ਉਹਦੇ 'ਚ ਕੁਝ ਚੀਜ਼ਾਂ ਐਸੀਆਂ ਨੇ ਨਾ ਉਹ ਕੈਮਰਾ ਪਕੜ ਨਹੀਂ ਪਾਉਂਦਾ।
ਕੁਝ ਚੀਜ਼ਾਂ ਐਸੀਆਂ ਛੁੱਟ ਜਾਂਦੀਆਂ ਨੇ, ਖਾਸ ਤੌਰ ਤੇ ਜਿਹੜੀਆਂ ਬਿੰਦੀ ਰੂਪ 'ਚ ਲਿਖੀਆਂ ਹੁੰਦੀਆਂ ਹਨ, ਉਹ ਛੁੱਟ ਜਾਂਦੀਆਂ ਨੇ। ਤੇ ਫਿਰ ਅਸੀਂ ਅੱਜ ਰਿਕਾਰਡਿੰਗ ਅੱਗੇ ਨਹੀਂ ਕਰ ਰਹੇ। ਤੇ ਅੱਜ ਮੈਂ ਆਪ ਜੀ ਦੇ ਨਾਲ, ਤੁਸੀਂ ਵੀ ਕੋਈ ਚੀਜ਼ ਮੇਰੇ ਨਾਲ ਕਰੋਗੇ ਤੇ ਮੈਂ ਤੁਹਾਡੇ ਆਪ ਜੀ ਨਾਲ ਵੀ ਸਾਂਝ ਕਰਦਾ ਥੋੜ੍ਹੀ ਜਿਹੀ। ਅਸੀਂ ਗੱਲ ਅਸਲ 'ਚ ਕਰ ਰਹੇ ਸੀ ਤੇ ਫਿਰ ਰਿਕਾਰਡਿੰਗ ਨਹੀਂ ਸੀ ਕੀਤੀ, ਤਾਂ ਦੁਬਾਰਾ ਅਸੀਂ ਲਾਈ ਹੈ। ਮੈਂ ਗੱਲ ਇਹ ਕਹਿ ਰਿਹਾ ਕਿ ਜਿਹੜਾ ਗਿਆਨ ਹੈ, ਇਹ ਸਾਨੂੰ ਜਿਤਨੇ ਵੀ ਵਿਦਿਆਰਥੀ ਨੇ ਅੱਜ ਦੇ ਜਾਂ ਕੋਈ ਵੀ ਸੰਗਤ ਦਾ ਜੀ ਹੈ, ਇੱਕ ਨਵੀਂ ਵਿਧੀ ਹੈ ਕਿ ਅਸੀਂ ਹਰ ਗੱਲ ਨੂੰ ਤੱਥਾਂ ਤੇ ਆਧਾਰਿਤ ਕਰੀਏ। ਇਹ ਗੱਲ ਚਲੋ ਅੱਜ ਇੱਥੇ ਇਹ ਵੀ ਮੈਂ ਕਰ ਦੇਣਾ, ਵੈਸੇ ਗੱਲ ਕੁਝ ਹੋਰ ਕਰਨ ਲੱਗੇ ਸੀ ਅਸੀਂ, ਪਹਿਲਾਂ ਉਹ ਕਰ ਲੈਂਦੇ ਹਾਂ। ਗੱਲ ਇਹ ਕਰਨ ਲੱਗੇ ਸੀ ਕਿ ਦਾਸ ਅਮਰੀਕਾ ਵਿੱਚ ਤੀਸਰੀ ਵਾਰ 2002 ਵਿੱਚ ਆਇਆ ਸੀ। ਮੈਨੂੰ ਉਹ ਦਿਨ ਵੀ ਤਰੀਕ ਯਾਦ ਹੈ, ਅਚਾਨਕ ਯਾਦ ਰਹਿੰਦੀ ਹੈ, 10/10/2002, ਮੈਂ ਐਵੇਂ ਬੋਲਦਾ ਹੁੰਦਾ, 10/10/2002। ਤੇ ਨਵੰਬਰ ਦੇ ਵਿੱਚ ਮੈਂ ਫਿਲਾਡਲਫੀਆ ਆ ਗਿਆ ਸੀ ਔਰ ਮੇਰੇ ਨਾਲ ਸ਼ਾਇਦ ਮੇਰਾ ਛੋਟਾ ਵੀਰ ਨਾਲ ਹੀ ਹੈ, ਮੇਰੇ ਵੀਰ ਜਗਜੀਤ ਸਿੰਘ ਜੀ, ਹਾਂਜੀ, ਨਾਲ ਨੇ। ਇਹਨਾਂ ਦੀ ਇੱਥੇ ਬੁਕਿੰਗ ਸੀ ਔਰ ਮੈਂ ਉਸ ਬੁਕਿੰਗ ਉੱਤੇ ਆਇਆ ਸਾਂ ਇਹਨਾਂ ਦੇ ਰਾਹੀਂ। ਤੇ ਇੱਥੋਂ ਹੀ ਦਸੰਬਰ ਵਿੱਚ ਜਿੱਥੇ ਮੈਂ ਪੱਕਾ ਹੋਇਆ ਵਾਂ ਡੈਪਟਫੋਰਡ, ਇੱਥੇ ਗੁਰਦੁਆਰਾ ਤੇ ਇੱਥੇ ਦੀ ਸੰਗਤ ਕੋਲ ਮੈਂ ਆਇਆ ਡੈਪਫੋਰਡ ਨਿਊ ਜਰਸੀ ਵਿੱਚ, ਜਿੱਥੇ ਹੁਣ ਵੀ ਮੈਂ ਰਹਿਣਾ, ਮੈਂ ਉਸੇ ਥਾਂ ਤੇ ਹੀ ਅੱਜ ਵੀ, 22 ਬਰਖ ਹੋ ਚਲੇ ਨੇ। ਤੇ ਜਨਵਰੀ ਫਰਵਰੀ 2003 ਦੀ ਗੱਲ ਹੈ ਕਿ ਮੈਂ ਉਸ ਵੇਲੇ ਮੈਂ ਕਥਾ ਕਰਦਾ ਸੀ ਤੇ ਜਿਹੜੀ ਉਕਾਈ ਮੈਂ ਪੂਰੀ ਜ਼ਿੰਦਗੀ ਨਹੀਂ ਪਕੜੀ। ਮੈਂ ਮਿਸ਼ਨਰੀ ਕਾਲਜ ਤੋਂ 1990 ਵਿੱਚ ਕੀਤਾ ਸੀ ਕੋਰਸ ਤੇ 87 ਤੋਂ ਕਥਾ ਆਰੰਭ ਕੀਤੀ ਸੀ ਮੈਂ, 1987 ਤੋਂ। 87 ਤੋਂ ਵੀ 86 ਦੇ ਅੱਧ ਚ ਆ ਗਿਆ ਸਾਂ, ਪਰ ਤੁਸੀਂ 87 ਕਹਿ ਸਕਦੇ ਹੋ। 1987 ਤੋਂ ਲੈ ਕੇ 3 ਆ ਗਿਆ। ਕਿੰਨੇ ਬਣ ਗਏ ਜੀ? 13 ਤੇ 3,
16 ਸਾਲ ਬਣਦੇ ਆ ਜੀ।
16 ਬਰਖ ਹੋ ਗਏ ਮੈਨੂੰ ਇੱਕ ਉਕਾਈ ਕਰਦਿਆਂ ਨੂੰ, ਔਰ ਜਿਹੜੀ ਉਹ ਉਕਾਈ 2024 ਵਿੱਚ ਵੀ ਪ੍ਰਚਾਰਕ ਕਰ ਰਹੇ ਹਨ। ਮੈਂ ਆਪਣੀ ਕੋਈ ਉਕਾਈ ਲੁਕਾਵਾਂਗਾ ਨਹੀਂ, ਪਰ ਮੈਂ ਇਹ ਗੱਲ ਤਾਂ ਕਹਿ ਰਿਹਾ ਕਿ ਬਾਕੀ ਤੁਸੀਂ ਨਾ ਕਰਨਾ। ਉਕਾਈ ਕੀ ਸੀ?
ਉੱਥੇ ਮੈਂ ਨਾ, ਮੈਨੂੰ ਯਾਦ ਹੈ ਭਾਈ ਸੰਤੋਖ ਸਿੰਘ ਜੀ ਦਾ ਲਿਖਿਆ ਹੋਇਆ ਜੋ ਸੂਰਜ ਪ੍ਰਕਾਸ਼ ਗ੍ਰੰਥ ਹੈ, ਉਹਦੀਆਂ ਮੈਂ ਬਹੁਤ ਸਾਰੀਆਂ ਤੁਕਾਂ ਯਾਦ ਕੀਤੀਆਂ ਹੋਈਆਂ ਸੀ। ਸਾਖੀਆਂ ਵਿੱਚ ਮੈਂ ਤੁਕਾਂ ਸੁਣਾਉਂਦਾ ਸੀ, ਕਥਾ ਦੇ ਵਿੱਚ ਉਹ ਸਾਖੀ ਸੁਣਾਣੀ ਤੇ ਉਹਦੇ ਨਾਲ ਕੀ ਹੁੰਦਾ ਸੀ ਕਿ ਬਹੁਤ ਸੋਹਣੀ ਸਾਖੀ ਲੱਗਦੀ ਹੈ ਸੁਣਨ ਵਿੱਚ। ਹੁਣ ਉਕਾਈ ਕੀ ਹੋ ਰਹੀ ਸੀ ਮੇਰੇ ਕੋਲੋਂ, ਉਹ ਮੈਨੂੰ ਸੰਗਤ ਵਿੱਚ ਬੈਠੇ ਇੱਕ ਡਾਕਟਰ ਜੀ ਨੇ, ਉਹਨਾਂ ਦਾ ਨਾਂ 99% ਮੈਨੂੰ ਯਾਦ ਹੈ, ਮੈਂ ਰਾਤੀ ਪਹਿਲੀ ਵਾਰ ਯਾਦ ਕੀਤਾ ਬੜੇ ਚਿਰਾਂ ਬਾਅਦ। ਉਹਨਾਂ ਦਾ ਨਾਮ ਹੈ ਹਰਭਜਨ ਸਿੰਘ ਚਾਵਲਾ। ਉਹ ਬੱਚਿਆਂ ਦੇ ਬੜੇ ਵਿਸ਼ੇਸ਼ ਡਾਕਟਰ ਨੇ। ਮੈਂ ਚੰਗੀ ਤਰ੍ਹਾਂ ਸੀ ਕਿਉਂਕਿ ਮੈਂ ਉਸੇ ਸੰਗਤ ਦਾ ਜੀ ਹਾਂ। ਉਹਨਾਂ ਨੇ ਇੱਕ ਗੱਲ ਬੜੀ ਕਮਾਲ ਦੀ ਆਖੀ, ਕਿਉਂਕਿ ਮੈਂ ਹਮੇਸ਼ਾ ਉਸ ਕਿਤਾਬ ਦਾ, ਉਸ ਪੰਨੇ ਦਾ, ਲਿਖਾਰੀ ਦਾ, ਜੀ ਦਾ ਨਾਂ ਨਿਰਸੰਕੋਚ ਲੈਂਦਾ ਹਾਂ ਜਿੱਥੋਂ ਮੈਨੂੰ ਕੋਈ ਚੀਜ਼ ਮਿਲਦੀ ਹੈ ਜਾਂ ਮੋੜ ਆਉਂਦਾ ਹੈ। ਔਰ ਮੈਂ ਜਿਹਦੀ ਜਿਹੜੀ ਚੀਜ਼ ਹੁੰਦੀ ਹੈ ਉਹਦੇ ਉੱਤੇ ਮੈਂ ਕਦੀ ਆਪਣੀ ਮੋਹਰ ਨਹੀਂ ਲਾਉਂਦਾ। ਮੈਨੂੰ ਹੁੰਦਾ ਵੀ ਨਹੀਂ, ਇਹ ਬਹੁਤ ਸਪਸ਼ਟ ਰਹੀ ਹੈ, ਬਹੁਤ ਸੋਹਣਾ ਲੱਗਦਾ ਹੈ। ਉਹਨੇ ਮੈਨੂੰ ਕੀ ਆਖਿਆ ਉਹਨਾਂ ਡਾਕਟਰ ਜੀ ਨੇ, ਕਹਿੰਦੇ ਨੇ, ਉਹ ਗਿਆਨੀ ਜੀ ਕਹਿੰਦੇ, ਗਿਆਨੀ ਜੀ ਇਹ ਜੋ ਤੁਸੀਂ ਕਹਿ ਰਹੇ ਹੋ ਨਾ ਕਿ ਗੁਰੂ ਜੀ ਕਹਿ ਰਹੇ ਨੇ, ਵੱਡੇ ਵੀਰ ਜੀ ਗੱਲ ਪਕੜਨਾ ਬੜੀ ਪਿਆਰੀ ਗੱਲ ਹੈ। ਉਹ ਜਿਹੜੇ ਤੁਸੀਂ ਕਹਿ ਰਹੇ ਹੋ ਕਿ ਗੁਰੂ ਜੀ ਕਹਿ ਰਹੇ ਨੇ, ਉਹ ਗੁਰੂ ਜੀ ਨਹੀਂ ਕਹਿ ਰਹੇ, ਉਹ ਭਾਈ ਸੰਤੋਖ ਸਿੰਘ ਜੀ ਕਹਿ ਰਿਹਾ ਹੈ। ਹੁਣ ਭਾਈ ਸੰਤੋਖ ਸਿੰਘ ਜੀ ਲਿਖ ਰਹੇ ਨੇ ਸੂਰਜ ਪ੍ਰਕਾਸ਼ ਗ੍ਰੰਥ ਵਿੱਚ, ਜੋ ਉਹਨਾਂ ਨੇ ਇੱਕ ਕਾਵ ਰੂਪ ਚ ਲਿਖਿਆ ਵੀ ਗੁਰੂ ਜੀ ਇਹ ਕਹਿੰਦੇ ਨੇ, ਮਾਤਾ ਜੀ ਇਹ ਕਹਿੰਦੇ ਨੇ, ਸਿੱਖ ਨੇ ਇਹ ਆਖਿਆ, ਉਹਨੇ ਇਹ ਆਖਿਆ। ਉਸ ਦਿਨ ਮੇਰੇ ਅੰਦਰ ਇਹ ਗੱਲ ਪਹਿਲੀ ਵਾਰੀ ਲੱਗੀ ਕਿ ਮੈਨੂੰ ਇਹ ਕਹਿਣਾ ਚਾਹੀਦਾ ਕਿ ਭਾਈ ਸੰਤੋਖ ਸਿੰਘ ਜੀ ਇਹ ਗੱਲ ਆਖਦੇ ਨੇ ਕਿ ਗੁਰੂ ਜੀ ਨੇ ਇਹ ਗੱਲ ਆਖੀ। ਉਹ ਇੱਕ ਮੈਨੂੰ ਕਹਿਣਾ ਵੀ ਨਹੀਂ ਆਉਂਦਾ ਵੀ ਸ਼ਬਦ ਜਿਵੇਂ ਹੁੰਦਾ ਨੀ ਉਹ ਪਾਤਰ ਜੇ ਬਣਾ ਕੇ ਕਵਿਤਾ ਵਿੱਚ ਗੱਲ ਕਰਨੀ, ਕਾਵ ਦੇ ਵਿੱਚ ਗੱਲ ਕਰਨੀ, ਤੇ ਉਹ ਗੱਲ ਮੈਂ ਅੱਜ ਆਪ ਜੀ ਦੇ ਨਾਲ ਕਰਨ ਲੱਗਾ ਹਾਂ ਕਿ ਅੱਜ ਕੀ ਹੋ ਰਿਹਾ ਹੈ ਕਿ ਜਿਵੇਂ ਮੈਂ ਭਾਈ ਸੰਤੋਖ ਸਿੰਘ ਜੀ ਦੀ ਲਿਖੀ ਗੱਲ ਨੂੰ ਕਹਿ ਦਿੱਤਾ ਗੁਰੂ ਜੀ ਆਖਦੇ ਨੇ, ਜਿਹੜੀ ਗੱਲ ਰਹਿਤਨਾਮਿਆਂ ਵਿੱਚ ਲਿਖੀ, ਰਹਿਤਨਾਮਿਆਂ ਦੇ ਲਿਖਾਰੀਆਂ ਨੇ, ਉਹ ਵੀ ਮੈਂ ਗੁਰੂ ਜੀ ਦੇ ਨਾਂ ਤੇ ਜੋੜ ਦਿੱਤੀ ਵੀ ਗੁਰੂ ਜੀ ਕਹਿੰਦੇ ਹਨ। ਜਿਹੜੀ ਗੱਲ ਬਚਿੱਤਰ ਨਾਟਕ ਨੇ ਆਖੀ ਉਹ ਵੀ ਕਹਿ ਦਿੱਤਾ ਗੁਰੂ ਜੀ ਕਹਿੰਦੇ ਹਨ।
ਤੋ ਗੱਲ ਛੋਟੀ ਜਿਹੀ ਹੈ, ਮੈਂ ਇਹਨੂੰ ਸੰਖੇਪ ਕਰ ਦੇਣਾ, ਤੁਸੀਂ ਹੋਰ ਸੋਚਣਾ। ਮੈਂ ਇਹ ਗੱਲ ਕਹਿਣਾ ਚਾਹਨਾ ਕਿ ਉੱਥੋਂ ਫਿਰ ਮੈਂ ਇਹ ਨਵੀਂ ਚੀਜ਼ ਸਿੱਖੀ ਵੀ ਜਿਹੜਾ ਲਿਖਦਾ ਹੈ ਨਾ ਲਿਖਾਰੀ, ਉਹਦਾ ਨਾਂ ਲਓ ਵੀ ਆਹ ਚੀਜ਼ ਇਹ ਆਖ ਰਿਹਾ ਹੈ, ਆਹ ਲਿਖ ਰਿਹਾ ਹੈ। ਹਾਂ, ਜਾਂ ਕਦੇ ਐਸਾ ਹੋਵੇ ਜਿਵੇਂ ਹੁਕਮਨਾਮਿਆਂ ਵਿੱਚ ਕਿ ਗੁਰੂ ਜੀ ਕੋਲ ਬੈਠ ਕੇ ਲਿਖਾਰੀ ਤੋਂ ਲਿਖਾਉਂਦੇ ਨੇ, ਔਰ ਇੱਥੇ ਵੀ ਅਸੀਂ ਉਸ ਗੱਲ ਨੂੰ ਨਖੇੜਦੇ ਹਾਂ ਕਿ ਇਤਨੀ ਲਿਖਤ ਸ੍ਰੀ ਗੁਰੂ ਜੀ ਦੀ ਆਪਣੀ ਹੈ, ਇਤਨੀ ਲਿਖਤ ਗੁਰੂ ਜੀ ਦੇ ਲਿਖਾਰੀ ਦੀ ਹੈ। ਜਦ ਕਿ ਗੁਰੂ ਜੀ ਦੇ ਲਿਖਾਰੀ ਜੋ ਵੀ ਲਿਖਦਾ ਸੀ, ਸਤਿਗੁਰੂ ਜੀ ਕੋਲ ਹੁੰਦੇ ਸੀ। ਤਾਂ ਇਹ ਜਿਹੜੀ ਇੱਕ ਗੱਲ ਇਸ ਵੇਲੇ ਵੀ ਚੱਲ ਰਹੀ ਹੈ ਕਿ ਬੇਅੰਤ ਗੱਲਾਂ ਪ੍ਰਾਚੀਨ ਗ੍ਰੰਥਾਂ ਦੀਆਂ, ਨਵੀਨ ਗ੍ਰੰਥਾਂ ਦੀਆਂ ਤੇ ਲਿਖਾਰੀਆਂ ਦੀਆਂ ਉਹ ਗੁਰਮਤਿ ਦੇ ਨਾਂ ਉੱਤੇ ਜੋੜ ਦਿੱਤੀਆਂ, ਪਰ ਇਸ ਤਰ੍ਹਾਂ ਕਦੇ ਨਾ ਹੁੰਦਾ ਹੈ ਨਾ ਹੋਵੇਗਾ। ਸਾਨੂੰ ਇਸ ਤਰ੍ਹਾਂ ਦੀ ਕਦੇ ਵੀ ਉਕਾਈ ਨਹੀਂ ਕਰਨੀ ਚਾਹੀਦੀ। ਇੱਕ ਤੇ ਇਹ ਨਹੀਂ ਕਰਨੀ ਚਾਹੀਦੀ, ਔਰ ਇੱਕ ਜਿਸ ਸਥਾਨ ਤੋਂ ਅਸੀਂ ਕੋਈ ਚੀਜ਼ ਲੈਂਦੇ ਹਾਂ ਤੇ ਆਪਾਂ ਨੂੰ ਕੀ ਕਰਨਾ ਚਾਹੀਦਾ ਹੈ, ਇਹ ਵੀ ਗੱਲ ਮੈਂ ਉਦੋਂ ਸਮਝੀ ਸੀ 2018 ਦੇ ਅੰਦਰ, ਜਦੋਂ ਮੈਂ ਭਾਰਤੀय ਪ੍ਰਾਚੀਨ ਲਿਪੀ ਮਾਲਾ ਨੂੰ ਪੜ੍ਹਿਆ। ਹੁਣ ਮੈਂ ਤੁਹਾਨੂੰ ਕੀ ਦੱਸਣ ਲੱਗਾ ਕਿ ਮੈਂ ਪੜ੍ਹੀ ਸੀ ਪੁਸਤਕ, ਸਭ ਤੋਂ ਵਧੀਆ ਹੈ ਅੱਜ ਤੱਕ ਦੀ ਪੰਜਾਬੀ ਵਿੱਚ, ਗੁਰਮੁਖੀ ਲਿਪੀ ਦਾ ਜਨਮ ਤੇ ਵਿਕਾਸ, ਜੀਬੀ ਸਿੰਘ ਜੀ ਦੀ ਲਿਖੀ ਹੋਈ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਛਪੀ ਹੋਈ। ਹੁਣ ਉਹਨਾਂ ਨੇ ਉੱਥੇ ਇੱਕ ਪੰਨਾ ਹੈ ਜਿਹਦੇ ਵਿੱਚ ਉਹਨਾਂ ਨੇ ਉਹ ਆਖਿਆ ਕਿ ਆਹ ਅੱਖਰ, 13 ਅੱਖਰ ਗੁਰਮੁਖੀ ਨਾਲ ਮਿਲਦੇ ਜੁਲਦੇ ਹਨ ਰਾਜੇ ਅਸ਼ੋਕ ਦੇ। ਮੈਂ ਉਸ ਪੁਸਤਕ ਨੂੰ ਪਾ ਕੇ ਅੱਜ ਵੀ ਬਹੁਤ ਖੁਸ਼ ਹੋਇਆ, ਪਰ ਉੱਥੇ ਉਹਨਾਂ ਨੇ ਉਹਦਾ ਉਲੇਖ ਕੀਤਾ ਸੀ ਕਿ ਮੈਨੂੰ ਜਦੋਂ ਪੰਡਿਤ ਗੌਰੀ ਸ਼ੰਕਰ ਓਝਾ ਦੀ ਪੁਸਤਕ ਮਿਲੀ ਤੇ ਮੈਂ ਬਹੁਤ ਖੁਸ਼ ਹੋਇਆ। ਖਰੇ ਉੱਥੇ ਕੁਝ ਵਿਸ਼ੇਸ਼ ਜਿਹਾ ਸ਼ਬਦ ਲਿਖਿਆ ਹੋਇਆ ਕਿ ਪੌਂ 12 ਹੋ ਗਈਆਂ, ਕਿ ਅੰਨ੍ਹਾ ਕੀ ਭਾਲੇ ਦੋ ਅੱਖੀਆਂ, ਐਸਾ ਕੁਝ ਸ਼ਬਦ ਹੈ, ਇਸ ਤਰ੍ਹਾਂ ਦਾ ਕੋਈ ਅਰਥ ਹੈ। ਤੇ ਉਹਨਾਂ ਦੇ 10 ਪਾਣ ਉੱਤੇ ਮੈਂ ਭਾਰਤੀय ਪ੍ਰਾਚੀਨ ਲਿਪੀ ਪੁਸਤਕ ਸਾਰੀ ਦੀ ਸਾਰੀ 2018 ਵਿੱਚ ਪੜ੍ਹੀ, ਇੱਕ ਇੱਕ ਪੰਨਾ। ਉਹ ਪੁਸਤਕ ਮੇਰੀ ਪੜ੍ਹੀ ਹੋਈ ਗੁਆਚ ਗਈ ਹੈ, ਦੁਬਾਰਾ ਮੈਂ ਫਿਰ ਆਰੰਭ ਕੀਤੀ ਹੋਈ ਹੈ। ਹੁਣ ਉਸ ਪੁਸਤਕ ਨੂੰ ਜਦੋਂ ਦੇਖਿਆ ਤੇ ਮੈਂ 10 ਗੁਣਾ ਜ਼ਿਆਦਾ ਗਦਗਦ ਹੋ ਗਿਆ ਪੰਜਾਬੀ ਵਾਲੀ ਪੁਸਤਕ ਤੋਂ ਵੀ, ਕਿਉਂਕਿ ਉੱਥੇ ਬਹੁਤ ਖਜ਼ਾਨਾ ਧਰਿਆ ਹੋਇਆ ਸੀ।
ਹੁਣ ਉਸ ਪੁਸਤਕ ਦੇ ਅੰਦਰ ਪੰਜਾਬ ਦਾ, ਉਸ ਪੁਸਤਕ ਦਾ ਜਿਹੜਾ ਦੂਜਾ ਲਿਪੀ ਪੱਤਰ ਹੈ ਕਿ ਪਹਿਲਾ ਲਿਪੀ ਪੱਤਰ ਹੈ ਨਾ, ਉਹਦੇ ਵਿੱਚ ਜਿਹੜੇ ਅਸ਼ੋਕ ਦੇ ਲੇਖਾਂ ਵਿੱਚੋਂ ਲਏ ਹੋਏ ਨੇ ਚਿੰਨ੍ਹ ਲਿਪੀ ਦੇ, ਤਾਂ ਉਹਦੇ ਵਿੱਚੋਂ ਉਹਨੇ ਉਚੇਚੇ ਤੌਰ ਤੇ ਜਿਸ ਰਾਜੇ ਅਸ਼ੋਕ ਦੇ ਲੇਖ ਤੋਂ ਚਿੰਨ੍ਹ ਲਏ, ਉਹ ਸਾਡੇ ਪੁਰਾਣੇ ਪੰਜਾਬ ਅੰਬਾਲੇ ਦੇ ਨਜ਼ਦੀਕ ਪਿੰਡ ਜਮਨਾ ਨਗਰ ਦੇ ਕੰਢੇ ਤੇ ਆ, ਜਮਨਾ ਨਦੀ ਦੇ ਕੰਢੇ ਤੇ ਆ ਪਿੰਡ, ਉਹਨੂੰ ਕਹਿੰਦੇ ਨੇ ਤੋਪਰਾ ਕਲਾਂ। ਉਹਨੇ ਕਿਹਾ ਕਿ ਮੈਂ ਇਹ ਚਿੰਨ੍ਹ ਉੱਥੋਂ ਲਏ ਨੇ, ਇਹ ਪੰਜਾਬ ਦਾ। ਜਦੋਂ ਪੰਜਾਬ ਦਾ ਨਾਂ ਲਿਆ ਤੇ ਮੇਰੀਆਂ ਅੱਖਾਂ ਇੱਕਦਮ ਜਗ ਗਈਆਂ ਵੀ ਮੈਂ ਹੁਣ ਦੇਖਾਂ ਵੀ ਇਹ ਕਿਹੜਾ ਹੈ। ਪਰ ਉਹ ਡਾਕਟਰ ਜੀ ਨੇ ਇੱਕ ਜਿਹੜੀ ਗੱਲ ਅਸੀਂ ਸਾਡੇ ਲਿਖਾਰੀਆਂ ਨੇ ਕਈਆਂ ਥਾਵਾਂ ਤੇ ਨਹੀਂ ਕੀਤੀ, ਮੈਂ ਆਪ ਜੀ ਨੂੰ ਕਹਾਂਗਾ ਤੁਸੀਂ ਜ਼ਰੂਰ ਕਰਨਾ। ਤੁਸੀਂ ਜਿੱਥੇ ਵੀ ਕੋਈ ਚੀਜ਼ ਲਿਖੋ, ਨਾਲ ਉਲੇਖ ਕਰੋ ਕਿ ਆਹ ਚੀਜ਼ ਜਾਂ ਇਹ ਚੀਜ਼ ਮੈਂ ਫਲਾਣੀ ਥਾਂ ਤੋਂ ਲੈ ਕੇ ਆਇਆ, ਇਹ ਪੰਨਾ ਉੱਥੋਂ ਹੈ, ਤੁਕਾਂ ਉੱਥੋਂ ਨੇ, ਉਸ ਲਿਖਾਰੀ ਦਾ ਨਾਮ, ਪੰਨਾ, ਸਭ ਕੁਝ ਲਿਖੋ। ਉਹਨਾਂ ਨੇ ਬਹੁਤ ਵਧੀਆ ਕੀਤਾ ਕਿ ਜਿਤਨੇ ਮੈਂ ਲਿਪੀ ਪੱਤਰ ਬਣਾਏ ਹਨ, ਇਹ ਕਿੱਥੋਂ ਬਣਾਏ ਨੇ। ਮੈਂ ਆਪ ਜੀ ਨੂੰ ਫਿਰ ਦੱਸਦਾ ਕਿ ਉਸ ਸੱਜਣ ਨੇ, ਪੰਡਿਤ ਗੌਰੀ ਸ਼ੰਕਰ ਓਝਾ ਜੀ ਨੇ, ਸਤਿਕਾਰਯੋਗ ਨੇ, ਬੜੀ ਵੱਡੀ ਉਹ ਹਸਤੀ ਵਰਗੇ ਨੇ, ਉਹਨਾਂ ਦੀ ਪੁਸਤਕ ਵਿੱਚ ਉਹਨਾਂ ਨੇ ਮੈਨੂੰ ਇੱਕ ਨਵੀਂ ਚੀਜ਼ ਦਿੱਤੀ ਜਿਹੜੀ ਮੈਂ ਕਦੇ ਨਹੀਂ ਸੀ ਸੋਚੀ। ਉਹ ਕੀ ਸੀ ਕਿ ਜਿਸ ਰਾਜੇ ਅਸ਼ੋਕ ਦੇ ਚਿੰਨ੍ਹ ਉਹਨਾਂ ਲਏ, ਉਹ ਪਤਾ ਕਿੱਥੋਂ ਲਏ? ਉਹਨੂੰ ਕਹਿੰਦੇ ਨੇ ਭਾਰਤੀय ਪੁਰਾਤੱਤਵ ਵਿਭਾਗ। ਉਹ 1874-70 ਵਿੱਚ ਬਣਾਇਆ ਸੀ ਤੇ ਉੱਥੇ ਉਹਨਾਂ ਨੇ ਉਹਦੇ ਤੋਂ ਲਏ। ਤੇ ਉਹ ਕੀ ਹੈ ਕਿ ਇੱਕ ਸੰਸਥਾ ਹੈ ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਨੇ ਆਰਕੀਓਲੋਜੀਕਲ ਸਰਵੇ ਆਫ ਇੰਡੀਆ। ਉਹਨਾਂ ਨੇ ਪੂਰੇ ਭਾਰਤ ਦੇ ਸਾਰੇ ਕੰਮ ਕਈ ਦਹਾਕੇ ਲਾ ਕੇ, ਔਰ ਅੱਜ ਵੀ ਕਰ ਰਹੇ ਨੇ ਉਹ। ਤੇ ਹੁਣ ਮੈਂ ਤੁਹਾਨੂੰ ਕੀ ਕਹਿਣਾ ਚਾਹੁੰਦਾ ਕਿ ਜਿੱਥੋਂ ਪੰਡਤ ਜੀ ਨੇ, ਓਝਾ ਜੀ ਨੇ ਉਹ ਪੰਜਾਬੀ ਲਏ ਸੀ ਸਾਡੇ ਅੱਖਰ, ਉਹਨਾਂ ਨੇ ਉਸ ਗ੍ਰੰਥ ਦਾ ਨਾਮ ਲਿਆ, ਮੈਂ ਉਹਨੂੰ ਡਾਊਨਲੋਡ ਕੀਤਾ। ਉਹਨੂੰ ਡਾਊਨਲੋਡ ਕਰਕੇ ਫਿਰ ਉਹਨਾਂ ਸਾਰਿਆਂ ਨੂੰ ਤਿਆਰ ਕੀਤਾ ਤੇ ਜਦੋਂ ਸਾਰੀ ਪੁਸਤਕ ਲੱਗੀ ਤੇ ਮੇਰੇ ਵੀਰ ਗੁਰਵਿੰਦਰ ਸਿੰਘ ਜੀ ਜੋ ਸਾਹਮਣੇ ਤੁਹਾਨੂੰ ਵਿਚਕਾਰ ਦਿਸ ਰਹੇ ਨੇ, ਇਹਨਾਂ ਦੇ ਪਾਸ ਹੈ ਸਾਰੀਆਂ ਪੁਸਤਕਾਂ ਨੂੰ ਛਾਪਣਾ, ਤਿਆਰ ਕਰਕੇ ਦਾਸ ਨੂੰ ਦੇਣਾ। ਉਸ ਪੁਸਤਕ ਸਾਰੀ ਦਾ ਅਧਿਐਨ ਕੀਤਾ। ਤੇ ਹੁਣ ਮੈਂ ਤੁਹਾਨੂੰ ਕੀ ਕਹਿਣਾ ਚਾਹਨਾ, ਜਦੋਂ ਉਹ ਪੜ੍ਹਿਆ ਤੇ ਫਿਰ ਮੈਂ ਸਾਰੇ ਰਾਜੇ ਅਸ਼ੋਕ ਦੇ ਲੇਖ ਸਿੱਖ ਲਏ ਤੇ ਫਿਰ ਕੀ ਦੇਖਿਆ, ਧਿਆਨ ਦੇਣਾ, ਕਿ ਕੁਝ ਅਸ਼ੁੱਧੀ ਕੀਤੀ ਜੀਬੀ ਸਿੰਘ ਜੀ ਦੀ ਪੁਸਤਕ ਵਿੱਚ ਪਈ ਹੋਈ ਹੈ, ਜਿਹੜੀ ਅੱਖਰਾਂ ਦੀ ਬਣਾਵਟ ਦੀ।
ਜਿਹੜੀ ਅਸ਼ੋਕ ਜੀ ਦੇ ਅੱਖਰਾਂ ਦੀ ਬਣਾਵਟ ਨਹੀਂ ਹੈ, ਜਿਹੜੀ ਉਹਨਾਂ ਨੇ ਉੱਥੇ ਪਾਈ ਹੋਈ ਹੈ। ਉਸ ਤੋਂ ਬਾਅਦ ਚੱਲਦੇ ਹਾਂ ਓਝਾ ਜੀ ਕੋਲ। ਓਝਾ ਜੀ ਨੇ ਜਿਹੜੇ ਉਹ ਪੰਜਾਬੀ ਚਿੰਨ੍ਹ ਲਏ ਸੀ ਆਪਣੇ ਲਿਪੀ ਪੱਤਰ ਦੇ ਅੰਦਰ, ਉਹਦੇ ਵਿੱਚ ਉਹਨਾਂ ਉਹਦੇ ਜਿਹੜੇ ਸ਼ਬਦ ਸੀ ਨਾ ਰਾਜੇ ਅਸ਼ੋਕ ਦੇ, ਜਿਸ ਤਰ੍ਹਾਂ ਰਾਜੇ ਅਸ਼ੋਕ ਦੇ ਲੇਖ ਵਿੱਚ ਸ਼ਬਦ ਜਿਸ ਰੂਪ ਵਿੱਚ ਲਿਖੇ ਸੀ ਜੋੜ ਕੇ ਤੇ ਜਿਸ ਰੂਪ ਵਿੱਚ ਲਿਖੇ ਸੀ, ਉਹਦੇ ਜਿਹੜੇ ਛਾਪੇਕਾਰ ਨੇ ਉਹਨਾਂ ਕੋਲੋਂ ਟੁੱਟ ਗਿਆ। ਤੋ ਮੈਂ ਆਪ ਜੀ ਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਅੱਜ ਦੇ ਵੇਲੇ 2024 ਦੇ ਅੰਦਰ ਸੁਣੀਆਂ ਸੁਣਾਈਆਂ ਕਿਤਾਬਾਂ ਦੇ ਉੱਤੇ ਗੱਲਾਂ ਕਰਨੀਆਂ ਇਹ ਵੇਲਾ ਨਹੀਂ ਰਿਹਾ। ਹੁਣ ਜਿਤਨੇ ਵੀ ਮੇਰੇ ਸੱਜਣ ਨੇ, ਭੈਣ ਭਰਾ ਨੇ, ਬੱਚੇ ਨੇ, ਵਿਦਿਆਰਥੀ ਨੇ, ਆਪਾਂ ਯਤਨ ਕਰੀਏ ਕਿ ਮੂਲ ਸਰੋਤਾਂ ਦਾ ਅਧਿਐਨ ਕਰੀਏ। ਜਿਸ ਚੀਜ਼ ਨੂੰ ਵੀ ਲਈਏ, ਮੂਲ ਸਰੋਤਾਂ ਦਾ ਅਧਿਐਨ ਕਰੀਏ ਔਰ ਕ੍ਰਮ ਦੇ ਵਿੱਚ ਕਰੀਏ। ਅੱਜ ਜਿਸ ਤਰ੍ਹਾਂ ਹੁਕਮਨਾਮਿਆਂ ਦੀ ਅੱਜ ਆਪਾਂ ਉਹ ਜਿਹੜੀ ਹੈ ਵਿਆਖਿਆ ਪਿਛਲੇ 3-4 ਸਪਤਾਹ ਤੋਂ ਆਰੰਭ ਕੀਤੀ ਹੋਈ ਹੈ ਔਰ ਇਹਨਾਂ ਨੂੰ ਦਾਸ ਨੇ 2021 ਵਿੱਚ ਹੀ ਬਹੁਤ ਵਾਰ ਪੜ੍ਹਿਆ, ਕਿਉਂਕਿ ਮੇਰੀ ਕੋਈ ਲੋੜ ਸੀ, ਅਸੀਂ ਕੁਝ ਫੌਂਟ ਤਿਆਰ ਕਰ ਰਹੇ ਸੀ, ਇਹਨਾਂ ਨੂੰ ਮੈਂ ਬਹੁਤ ਵਾਰੀ ਪੜ੍ਹਿਆ, ਮੇਰੀ ਕਈ ਪ੍ਰਕਾਰ ਦੀਆਂ ਲੋੜਾਂ ਸੀ ਆਪਣੇ ਗਿਆਨ ਵਾਸਤੇ। ਤੇ ਹੁਣ ਅਸੀਂ ਦੁਬਾਰਾ ਫਿਰ ਉਹਨਾਂ ਨੂੰ ਆਰੰਭ ਕੀਤਾ ਔਰ ਮੈਂ ਕੋਈ ਸ਼ਬਦ ਆਪਣੇ ਮੂੰਹੋਂ ਨਹੀਂ ਕਹਿ ਰਿਹਾ ਕਿ ਇਹਦੇ ਵਿੱਚ ਅੱਗੇ ਕੀ ਲਿਖਿਆ ਹੋਇਆ। ਮੈਨੂੰ ਹੁੰਦਾ ਕਿ ਸਾਰਾ ਕੁਝ ਆਪ ਜਦੋਂ ਅਸੀਂ ਤਿਆਰ ਕਰਕੇ ਅੱਗੇ ਰੱਖਾਂਗੇ, ਪੜ੍ਹਾਂਗੇ, ਵਿਦਿਆਰਥੀ ਪੜ੍ਹਨਗੇ, ਉਹ ਖੁਦ ਦੇਖਣਗੇ। ਤਾਂ ਦੋ ਗੱਲਾਂ ਜਿਹੜੀ ਹੈ ਮੈਂ ਇਹਦੇ ਵਿੱਚ ਕੀਤੀਆਂ ਨੇ। ਇੱਕ ਤੇ ਇਹ ਕੀਤੀ ਹੈ, ਉਹ ਬਹੁਤ ਜ਼ਰੂਰੀ ਹੈ ਔਰ ਇਸ ਗੱਲ ਨੇ ਪੂਰੀ ਕੌਮ ਗੁਰੂ ਨਾਨਕ ਦੀ, ਮੈਂ ਰਿਕਾਰਡਿੰਗ ਵਿੱਚ ਬੋਲ ਰਿਹਾ, ਗੁੰਮਰਾਹ ਕੀਤੀ ਹੈ। ਅੱਜ ਗੁਰੂ ਨਾਨਕ ਦੀ ਕੌਮ ਵਿੱਚ ਜਿਹੜੀਆਂ ਵੰਡੀਆਂ ਪੈ ਰਹੀਆਂ ਨੇ, ਧਿਆਨ ਦੇਣਾ, ਖਰਬੂਜੇ ਵਾਂਗੂ ਤਰੇੜਾਂ ਪੈ ਚੁੱਕੀਆਂ ਨੇ ਔਰ ਇਹ ਅੱਗੋਂ ਵੱਡੀਆਂ ਹੋਣਗੀਆਂ ਔਰ ਇਹਦੇ ਜ਼ਿੰਮੇਦਾਰ ਮੈਂ ਤੇ ਸਾਰਿਆਂ ਨੂੰ ਗਿਣਦਾ ਹੁੰਦਾ। ਕਦੇ ਕਦੇ ਨਾ ਅਸੀਂ ਇਸ ਤਰ੍ਹਾਂ ਜ਼ਿੰਮੇਦਾਰ ਕਰ ਦਿੰਦੇ ਹੁੰਦੇ ਹਾਂ ਕਿ ਫਲਾਣੇ ਦਾ ਕਸੂਰ ਹੈ। ਧਿਆਨ ਦੇਣਾ, ਮੈਂ ਇੱਕ ਉਦਾਹਰਨ ਦੇਣ ਲੱਗਾ, ਮੇਰੀ ਆਪਣੀ ਇੱਕ ਸੋਚ ਐਸੀ ਬਣ ਗਈ ਹੈ ਕਿ ਜਲਿਆਂਵਾਲਾ ਬਾਗ ਹੋਵੇ, ਧਿਆਨ ਦੇਣਾ, ਉਹਦਾ ਸਭ ਤੋਂ ਵੱਡਾ ਦੋਸ਼ੀ ਜਨਰਲ ਡਾਇਰ ਹੈ ਔਰ ਅੱਜ ਤੱਕ ਸਾਰੇ ਇਕੱਲਾ ਉਹਨੂੰ ਦੋਸ਼ੀ ਮੰਨਦੇ ਨੇ। ਜਿਨ੍ਹਾਂ ਨੇ ਤਨਖਾਹ ਪਿੱਛੇ ਆਪਣੇ ਦੇਸੀਆਂ ਉੱਤੇ ਗੋਲੀ ਚਲਾਈ, ਉਹਨਾਂ ਨੂੰ ਕੋਈ ਬੁਰਾ ਨਹੀਂ ਮੰਨਦਾ। ਮੈਂ ਕਹਿਣਾ ਕੀ ਚਾਹੁੰਦਾ ਹਾਂ, ਕਿਸੇ ਵੀ ਦੋਸ਼ ਵਿੱਚ ਅੱਜ ਕੋਈ ਕਤਲ ਹੋਵੇ, ਕੋਈ ਬਲਾਤਕਾਰ ਦਾ ਕੇਸ ਹੋਵੇ, ਕੁਝ ਵੀ ਹੋਵੇ, ਔਰ ਉਹਦੇ ਵਿੱਚ ਜਿਤਨੇ ਵੀ ਸੰਗੀ ਸਾਥੀ ਸਹਿਯੋਗੀ ਹੁੰਦੇ ਨੇ, ਸਭ ਦੋਸ਼ੀ ਪਾਏ ਜਾਂਦੇ ਨੇ। ਹੁਣ ਕੱਲ੍ਹ ਨੂੰ ਕੋਈ ਕਵੇ ਕਿ ਮੈਂ ਤਾਂ ਇਸ ਬੰਦੇ ਨੂੰ ਤਾਂ ਮਾਰਿਆ, ਮੈਨੂੰ ਫਲਾਣੇ ਨੇ ਪੈਸੇ ਦਿੱਤੇ, ਜੇ ਉਸੇ ਗੱਲ ਨੂੰ ਤੁਸੀਂ ਲੈ ਕੇ ਆਓ, ਜੇ ਕਹੇ ਮੈਂ ਤੇ ਤਾਂ ਗੋਲੀਆਂ ਚਲਾਈਆਂ ਸੀ ਕਿਉਂਕਿ ਮੈਨੂੰ ਤਾਂ ਗਵਰਨਮੈਂਟ ਤਨਖਾਹ ਦਿੰਦੀ ਸੀ। ਮੈਂ ਤੁਹਾਨੂੰ ਕੀ ਕਹਿਣਾ ਚਾਹਨਾ ਕਿ ਅੱਜ ਅਗਰ ਮੈਂ ਨੌਕਰੀ ਕਰਦਾ ਹਾਂ ਔਰ ਮੈਂ ਕੋਈ ਗੁਨਾਹ ਕਰਦਾ ਹਾਂ, ਉਹਦਾ ਜ਼ਿੰਮੇਦਾਰ ਮੈਂ ਵੀ ਹਾਂ। ਜਿਹੜੇ ਮੇਰੇ ਕੋਲ ਸੰਸਥਾ ਕਰਾ ਰਹੀ ਹੈ, ਉਹ ਵੀ ਜ਼ਿੰਮੇਦਾਰ ਹੈ। ਦੇਖੋ, ਕਿਸੇ ਵੀ ਕਸੂਰ ਵਿੱਚ, ਤੇ ਮੈਂ ਅੱਜ ਜਿਹੜੀ ਗੱਲ ਕਰ ਰਿਹਾ ਕਿ ਗੁਰੂ ਨਾਨਕ ਦੀ ਕੌਮ ਵਿੱਚ ਇੰਨੇ ਭਰਮ ਭੁਲੇਖੇ ਪਾ ਕੇ ਚੰਦ ਲੋਕਾਂ ਨੇ, ਜੇ ਕਰੋੜਾਂ ਦੀ ਕੌਮ ਹੈ ਨਾ, ਤੇ ਇਹਦੇ ਚੋਂ ਚੰਦ ਲੋਕ ਹੀ ਨਜ਼ਰ ਆਉਣਗੇ ਜਿਹੜੇ ਪੁਸਤਕਾਂ ਲਿਖਦੇ ਨੇ, ਜਿਹੜੇ ਪੁਸਤਕਾਂ ਪੜ੍ਹਦੇ ਨੇ ਔਰ ਜਿਹੜੇ ਸਿੱਖ ਸੰਗਤਾਂ ਨੂੰ ਸੁਣਾਉਂਦੇ ਨੇ। ਮੈਂ ਰਲਵਾਂ ਸ਼ਬਦ ਵਰਤਦਾ ਪਿਆ ਵਾਂ। ਉਹ ਸਾਰੇ, ਇਹਨੂੰ ਹਿੰਦੀ ਵਾਲਿਆਂ ਦਾ ਇੱਕ ਸ਼ਬਦ ਹੈ ਯਥਾ ਯੋਗ, ਯਥਾ ਯੋਗ ਸਭ ਕਸੂਰਵਾਰ ਨੇ। ਤੇ ਮੈਂ ਇਹ ਗੱਲ ਕਹਿਣਾ ਕਿ ਜਿਹੜੀ ਚੀਜ਼ ਦਾ ਨਾ ਪਤਾ ਹੋਵੇ ਤੇ ਕੋਈ ਗੱਲ ਨਹੀਂ ਹੈ, ਪਰ ਆਪ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਹਰ ਗੱਲ ਨੂੰ ਸੋਚ ਸੋਚ ਕੇ ਕਰਨੀ, ਸਮਝ ਸਮਝ ਕੇ। ਇੱਕ ਤੇ ਹਰ ਗੱਲ ਨੂੰ ਤੱਥਾਂ ਤੇ ਆਧਾਰਿਤ ਕਰੋ, ਤੱਥਾਂ ਤੇ ਆਧਾਰਿਤ। ਕਿਸੇ ਪੁਸਤਕ ਦੇ ਉੱਤੇ ਨਾ ਖਲੋਵੋ, ਤੱਥ ਨੂੰ ਜਾ ਕੇ ਜ਼ਰੂਰ ਵੇਖੋ। ਮੈਨੂੰ ਯਾਦ ਹੈ, ਉਹਨਾਂ ਦੀ ਅਜੇ ਵੀ ਪੁਸਤਕ ਹੈ, ਉਹ ਹੁਣ ਤੇ ਗੁਜ਼ਰ ਚੁੱਕੇ ਨੇ, ਜਿਨ੍ਹਾਂ ਦੀ 8-10 ਪੁਸਤਕਾਂ ਵੱਡੇ ਵੀਰ ਜੀ ਲਿਖੀਆਂ ਹੋਈਆਂ ਨੇ ਇਤਿਹਾਸ ਦੀਆਂ, ਪ੍ਰਿੰਸੀਪਲ ਸਤਵੀਰ ਸਿੰਘ ਜੀ। ਮੈਂ ਉਹਨਾਂ ਦੀ ਪੁਸਤਕਾਂ ਬਹੁਤ ਸੁਣਾਈਆਂ। ਉਹਨਾਂ ਨੇ ਇੱਕ ਥਾਂ ਤੇ ਉਹ ਲਿਖਿਆ ਹੋਇਆ ਕਿ ਗੁਰੂ ਜੀ ਇਹ ਗੱਲ ਕਹਿੰਦੇ ਨੇ। ਖਿਮਾ ਕਰਨਾ, ਗੁਰੂ ਜੀ ਉਹ ਗੱਲ ਨਹੀਂ ਕਹਿੰਦੇ, ਉਹ ਕੋਈ ਹੋਰ ਲਿਖਾਰੀ ਹੈ। ਹੁਣ ਜੇ ਤੁਸੀਂ ਕਹੋ ਕੌਣ ਹੈ, ਤੁਸੀਂ ਆਪ ਜਾ ਕੇ ਪੜ੍ਹ ਲਓ। ਤਾਂ ਮੈਂ ਅੱਜ ਜਿਹੜੀਆਂ ਦੋ, ਇੱਕ ਗੱਲ ਵੱਡੀ ਕੀਤੀ ਹੈ ਕਿ ਜਿਹੜੀ ਗੱਲ ਰਹਿਤਨਾਮੇ ਦੀ ਹੈ, ਆਪਾਂ ਕਵਾਂਗੇ ਇਹ ਗੱਲ ਰਹਿਤਨਾਮੇ ਵਿੱਚ ਲਿਖੀ ਹੈ। ਜਿਹੜੀ ਗੱਲ ਹੁਕਮਨਾਮੇ ਵਿੱਚ ਲਿਖੀ ਹੈ, ਆਪਾਂ ਕਵਾਂਗੇ ਇਹ ਚੀਜ਼ ਹੁਕਮਨਾਮੇ ਵਿੱਚ ਲਿਖੀ ਹੈ। ਜਿਹੜੀ ਗੱਲ ਮਰਿਆਦਾ ਵਿੱਚ ਲਿਖੀ ਹੈ ਤੇ ਅਸੀਂ ਉਹਨੂੰ ਕਵਾਂਗੇ ਕਿ ਸਿੱਖ ਰਹਿਤ ਮਰਿਆਦਾ ਦੀ ਹੈ। ਜਿਹੜੀ ਗੱਲ ਜਿਸ ਨੇ ਕੀਤੀ ਹੈ, ਜਿਸ ਨੇ ਲਿਖੀ ਹੈ, ਭਾਈ ਉਹਦਾ ਨਾਮ ਲੈਣਾ ਚਾਹੀਦਾ ਹੈ। ਆਪਾਂ ਹਰ ਗੱਲ ਨੂੰ ਗੁਰੂ ਜੀ ਕਹਿੰਦੇ ਨੇ, ਹਰ ਗੱਲ ਨੂੰ ਗੁਰੂ ਜੀ ਕਹਿੰਦੇ ਨੇ। ਔਰ ਮੈਂ ਹੱਥ ਜੋੜਦਾ ਯਾਰ, ਇਸ ਤਰ੍ਹਾਂ ਨਾ ਆਪਾਂ ਕਰੀਏ ਮੇਰੇ ਭੈਣ ਭਰਾਵੋ, ਆਪਾਂ ਇੰਜ ਨਾ ਕਰੀਏ। ਆਪਾਂ ਗੁਰੂ ਦੇ ਦੇਣਦਾਰ ਬਣ ਰਹੇ ਹਾਂ, ਅਸੀਂ ਖੁਦ ਗੁੰਮਰਾਹ ਹੋਏ, ਪਤਾ ਨਹੀਂ ਕਿੰਨੇ ਕੁ ਜੀਆਂ ਨੂੰ ਅਸੀਂ ਹੋਰ ਗੁੰਮਰਾਹ ਕਰ ਰਹੇ ਹਾਂ। ਔਰ ਸਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਸਾਡੇ ਉਹ ਪਰਮ ਪਿਤਾ ਹਨ, ਸਾਡੇ ਗੁਰੂ ਹਨ, ਸਾਡੇ ਉਹ ਰਹਿਬਰ ਹਨ, ਸਾਨੂੰ ਰਾਹ ਦਿਖਾਉਣ ਵਾਲੇ ਹਨ, ਤੇ ਅਸੀਂ ਉਹਨਾਂ ਦੇ ਨਾਂ ਤੇ ਹਰ ਚੀਜ਼ ਨਾ ਜੋੜੀਏ। ਅੱਜ ਦੀ ਇਤਨੀ ਵਿਚਾਰ ਹੈ, ਤੁਸੀਂ ਸੋਚ ਕੇ ਬੋਲਣਾ। ਜਿਸ ਗ੍ਰੰਥ ਦਾ ਤੁਸੀਂ ਉਹ ਉਦਾਹਰਣ ਲੈ ਰਹੇ ਹੋ, ਤੁਸੀਂ ਲੈ ਰਹੇ ਹੋ ਮੰਨ ਲਓ ਸੂਰਜ ਪ੍ਰਕਾਸ਼ ਦਾ, ਉਹਦਾ ਨਾਮ ਲਵੋ, ਰਹਿਤਨਾਮਿਆਂ ਤੋਂ ਬੋਲਿਓ ਉਹਦਾ ਨਾਮ ਲਵੋ, ਮਰਿਆਦਾ ਦੇ ਵਿੱਚੋਂ ਲਈ ਚੀਜ਼ ਤੇ ਤੁਸੀਂ ਕਹੋ ਕਿ ਮਰਿਆਦਾ ਇਹ ਗੱਲ ਕਹਿ ਰਹੀ ਹੈ। ਮੈਂ ਇਹ ਨਹੀਂ ਕਹਿ ਰਿਹਾ ਤੁਸੀਂ ਕਿਉਂ ਕਹਿਣਾ, ਮੈਂ ਸਿਰਫ ਇੰਨਾ ਹੀ ਕਹਿ ਰਿਹਾ ਕਿ ਜਿਸ ਤੋਂ ਚੀਜ਼ ਲਈ ਹੈ, ਜਿਸ ਦੀ ਲਿਖਤ ਹੈ, ਆਪਾਂ ਨੂੰ ਉਹਦਾ ਨਾਮ ਲੈਣਾ ਚਾਹੀਦਾ ਹੈ। ਤੇ ਮੈਂ ਇੱਥੇ ਜੀ ਸਮਾਪਤੀ ਕਰਦਾ, ਕਿਉਂਕਿ ਗੁਰੂ ਨਾਨਕ ਇੱਕ ਹੈ 10 ਜਾਮਿਆਂ ਵਿੱਚ, ਉਹਦੀ ਵਿਚਾਰ ਇੱਕ ਹੈ, ਫਿਰ ਇਹ ਕਿਵੇਂ ਹੋ ਸਕਦਾ ਹੈ? ਇਹ ਗੱਲ ਮੈਂ ਕਦੀ ਨਹੀਂ, ਮੈਂ ਮਤਲਬ ਉਹ ਵੀ ਫਿਰ ਕਿਵੇਂ ਹੋ ਸਕਦਾ ਹੈ ਕਿ ਉਹਦੇ ਨਾਂ ਤੇ ਵੱਖ-ਵੱਖ ਸੰਸਥਾਵਾਂ ਵਿੱਚ ਵਿਚਾਰਾਂ ਵੱਖਰੀਆਂ ਨੇ? ਮੈਨੂੰ ਵੀ ਹੌਲੀ-ਹੌਲੀ ਗੱਲਾਂ ਸਮਝ ਚ ਆਈਆਂ ਕਿ ਵਾਸਤਵ ਦੇ ਵਿੱਚ ਨਾਮ ਗੁਰੂ ਜੀ ਦਾ ਵਰਤਿਆ ਜਾਂਦਾ ਹੈ, ਪਰ ਉਹਦੇ ਵਿੱਚ ਲਿਖਾਰੀ, ਉਹਦੇ ਵਿੱਚ ਵਕਤਾ, ਉਹਦੇ ਵਿੱਚ ਜਿਹੜੇ ਧਾਰਮਿਕ ਲੀਡਰ ਨੇ, ਉਹ ਸਾਰੇ ਲੋਕ ਇੰਨੇ ਫਸੇ ਹੋਏ ਨੇ ਕਿ ਸਧਾਰਨ ਸੰਗਤ ਦਾ ਜੀ ਤੇ ਗੁਰੂ ਨਾਨਕ ਦੀ ਜਿਹੜੀ ਵਿਚਾਰ ਹੈ, ਉਹ ਸਿੱਧੀ ਦੀ ਸਿੱਧੀ ਜਿਉਂ ਦੀ ਤਿਉਂ ਜਿਹੜੀ ਹੈ, ਉਹ ਨਹੀਂ ਅੱਪੜਦੀ। ਤੇ ਆਪ ਜੀ ਨੇ ਯਤਨ ਕਰਨਾ, ਜੇ ਮੇਰੇ ਤੋਂ ਹੀ ਤੁਸੀਂ, ਜਿਵੇਂ ਮੈਂ ਜਿੰਨਾ ਕੁ ਮੈਨੂੰ ਆਇਆ, ਮੈਂ ਓਨਾ ਕੁ ਤੁਹਾਡੇ ਅੱਗੇ ਰੱਖਿਆ, ਤੁਸੀਂ ਇਸ ਤੋਂ ਵੀ ਵਧੀਆ ਸਵਾਰਨ ਦਾ ਯਤਨ ਕਰਨਾ, ਇਸ ਤੋਂ ਵੀ ਵਧੀਆ ਕਰਨ ਦਾ ਯਤਨ ਕਰਨਾ ਜੀ। ਇੱਥੇ ਫਿਰ ਮੇਰੀ ਇੰਨੀ ਕੁ ਵਿਚਾਰ ਦੀ ਅੱਜ ਸਮਾਪਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।